ਹੈ ਭਾਬੀ,
ਕੈਮਰਾ ਔਨ ਕਰਕੇ ਫਿਰ ਬੋਲਣਾ ਸੀ, ਫਿਰ ਬਣਨਾ ਸੀ।
ਹੈ ਭਾਬੀ, ਚੂਹਾ ਇੱਥੇ ਗੱਡੀ ਚੋਂ ਨਿਕਲਿਆ ਤੇ ਚੂਹਾ ਗੱਡੀ ਦੇ ਲੱਤਾਂ ਤੇ ਚੜ ਗਿਆ, ਗੱਡੀ ਦੇ ਲੱਤਾਂ ਤੋੜਤੀਆਂ ਨੇ।
ਹਾਂ ਹਾਂ, ਹੁਣ ਕੀ ਬਣਨਾ?
ਹੈ ਹਾਂ।
ਚੂਹੇ ਨੇ ਗੱਡੀ ਦੀਆਂ ਲੱਤਾਂ ਤੋੜਤੀਆਂ। ਲੱਭੀਏ ਹੁਣ ਮਾਂਜੇ।
ਗੁੱਡ ਮਾਰਨਿੰਗ ਸਾਰਿਆਂ ਨੂੰ।
ਸਟਾਰਟ ਕਰਨੀ ਹੈ।
Good morning everyone.
Good morning.
Time ਕਿੰਨਾ ਹੋ ਗਿਆ? ਘੜੀਆਂ ਚੈੱਕ ਕਰੋ। ਇੱਕ ਆ ਵੇਖਾਂ ਸਫਾਈ ਕਰਨ ਆਇਆ ਐਡਾ ਵੱਡਾ ਬੰਦਾ। ਦੋ ਬੰਦੇ ਰਾਤ ਆਏ ਸੀ। ਆ ਵੇਖੋ ਸਾਡਾ ਭਲਵਾਨ। ਉਤਰੀਏ ਖੜ ਜਾ ਸੋਹਣੀਆ। ਆ ਸਾਡਾ ਸਮਾਨ। ਆ ਦਰਵਾਜ਼ਾ ਬੰਦ ਕਰ ਦੋ ਹੱਲੇ, ਮੱਛਰ ਆ ਰਿਹਾ ਬਹੁਤ ਜ਼ਿਆਦਾ। ਆ ਨਾ ਨਾ ਖੋਲੋ
ਜੀ ਇੱਥੇ ਤਾਂ ਹੈਗੀ ਹੈ।
ਬਾਹਰ ਨਹੀਂ ਜਾਏਗੀ। ਲਾਈਟ ਆ ਗਈ, ਆ ਇੱਥੇ ਤੇ ਹੈਗੀ ਏ।
ਹੈਗੀ ਫਿਰ ਚਾਰਜ ਕਰ ਲਾਂਗੇ।
ਨਾਲੇ ਕਹਿੰਦੇ ਮੋਟਰ ਚਲਾ ਦੋ।
ਆ ਸਾਡਾ ਸਮਾਨ ਇਹ ਯੂਪੀਓ ਮੇਲ ਹੁਣੇ ਹੁਣੇ ਉਤਰਿਆ। ਸੁੱਕ ਗਿਆ ਪਾਣੀ ਹੈ ਨਾ, ਜਿਵੇਂ ਲੱਗਦਾ ਸੀ ਵੀ ਰਾਤ ਤੇ ਲੱਗਦਾ ਨਹੀਂ ਸੀ ਵੀ ਸੁੱਕੇਗਾ, ਇੰਨਾ ਪਾਣੀ ਸੀ ਨਾ ਪ੍ਰੀਤ।
ਹਾਂਜੀ, ਉਹ ਗਰਮੀ ਹੈ ਨਾ ਦੀਦੀ, ਸੁੱਕ ਗਿਆ ਏ।
ਰਾਤ ਮੈਂ ਕਿਹਾ ਪਾਣੀ ਇੰਨਾ ਸੀ ਨਾ। ਭਾਬੀ ਆਪ ਪੋਚਾ ਤੇ ਲਿਆਂਦਾ ਨਹੀਂ ਕੋਈ?
ਲਿਆਂਦਾ।
ਲਿਆਂਦਾ ਲਾਈਏ।
ਹਾਂ, ਨਵਾਂ ਹੀ ਲਿਆਈ ਸੀ ਮੈਂ ਵੀ ਕੱਟ ਕੇ ਤੇ ਮੈਂ ਪੁੱਛਦੀ ਵੀ ਕਿਤੇ ਘਰ ਦੇ ਤਾਰ ਹੀ ਨਾ
ਹਾਂ
ਪ੍ਰਤਾਪ ਸਿੰਘ ਇੱਧਰ ਹੀ ਰਹਿਣਾ।
ਹਿੱਲੀ ਹੋਈ।
ਹਾਂ ਆਪਾਂ ਉੱਥੇ ਵੇਟ ਕਰੀਏ, ਮੋਟਰ ਤੇ ਚੱਲਦੀ ਹੋਵੇ।
ਲਗਾਈ ਲੈ ਹੋਰ
ਜੀ ਪਾਪਾ।
ਆ ਗਏ।
ਨਹੀਂ।
ਜੀ ਪਾਪਾ ਨਹੀਂ ਆਏ। ਆ ਇੱਧਰ ਸੁੱਕ ਗਏ ਨੇ, ਸ਼ੁਕਰ ਹੈ। ਤੂੰ ਥੋੜਾ ਥੋੜਾ ਰਹਿ ਗਿਆ ਗਿੱਲਾ।
ਬੱਚੇ, ਮੈਂ ਝਾੜੂ ਲੱਭਦੀ ਆ ਮਾਂਜੇ
ਯਹਾਂ ਪੇ ਯਹਾਂ ਪੇ ਉੱਥੇ ਰਹਿ ਗਿਆ ਖੂੰਜੇ 'ਚ ਪਾਣੀ ਥੋੜਾ ਜਿਹਾ,
ਉਹ ਕੀ?
ਹਾਂ।
ਡਰੈਸਿੰਗ ਰੂਮ ਵਾਲੇ 'ਚ।
ਕਿੱਥੇ?
ਡੈਡੀ ਜੀ, ਲਾਈਟ ਆ ਗਈ? ਅੱਛਾ, ਠੀਕ ਹੈ।
ਇਹ ਪਾਈਪ ਜਿਹੜਾ ਹੈ ਨਾ,
ਇਹ
ਅੱਛਾ, ਠੀਕ ਹੈ।
ਇਹ ਉੱਪਰ ਲੱਗਣਾ ਸੀ ਤੇ ਉਹਦੇ ਕਰਕੇ ਹੁਣ ਇਹ ਪਾਈਪ ਆ ਵੇਖੋ ਨੀਚੇ ਆਉਂਦੇ ਪਏ ਨੇ ਨਾ।
ਉੱਪਰ ਲੱਗੇ। ਅੱਛਾ, ਫਿਰ ਥੱਲੇ ਕਿਉਂ ਲਾਇਆ ਸੀ?
ਪਤਾ ਨਹੀਂ ਉਹ ਸ਼ਾਇਦ ਵੀ ਪਰਦਿਆਂ ਕਰਕੇ ਵੀ ਏਡੇ ਲੰਬੇ ਨਾ ਮਿਲਣ, ਉਹ ਥੋੜਾ ਥੱਲੇ ਕਰਕੇ ਹੁਣ ਉੱਪਰ ਲੱਗੇਗਾ ਦੁਬਾਰਾ ਲੱਥ ਕੇ।
ਅੱਛਾ ਅੱਛਾ,
ਆਹ ਲੰਬੇ ਨੇ ਆਵੇ
ਹਾਂਜੀ।
ਇਹਦੇ ਰਾਤ ਉਹ ਗਿੱਲ
ਜਾਂ ਫਿਰ ਕਰਟਨ ਥੋੜੇ ਉੱਚੇ ਕਰਵਾ ਲੇ।
ਜੱਚਦੇ ਵੀ ਨਹੀਂ ਨਾ ਪਏ ਹੈਗੇ ਵਿੱਚ ਜੇ, ਨਹੀਂ ਬੜੇ ਜਿਹੇ ਲੱਗਦੇ, ਉੱਪਰ ਹੀ ਸੋਹਣੀ ਲੱਗਦੀ ਹੈ ਚੀਜ਼, ਦੱਬੇ ਦੱਬੇ ਜਿਹੇ ਲੱਗਦੇ ਨੇ।
ਹੂੰ, ਇਹ ਉੱਪਰ ਹੀ ਸੋਹਣੇ ਲੱਗਣਗੇ। ਹੂੰ।
Hello guys, welcome back. ਅਸੀਂ ਪਹੁੰਚ ਚੁੱਕੇ ਹਾਂ ਸਵੇਰੇ ਤੇ ਹੁਣ ਅਸੀਂ ਸਫਾਈਆਂ ਸਫੂਈਆਂ ਕਰ ਲਈਏ ਹੈ ਨਾ, ਜਿਹੜਾ ਕੰਮ ਰਹਿੰਦਾ
ਹਾਂਜੀ।
ਮੈਂ ਤਾਂ ਇੱਕ ਝਾੜੂ ਲਾ ਕੇ
ਫਿਰ ਕਰਦੇ ਹਾਂ ਬਾਕੀ ਦਾ ਪ੍ਰੋਗਰਾਮ ਸ਼ੁਰੂ। ਜਗ੍ਹਾ ਸਾਰੀ ਸੁੱਕ ਚੁੱਕੀ ਹੈ। ਉਦੋਂ ਲੱਗਦਾ ਸੀ ਵੀ ਜਿਵੇਂ ਨਹੀਂ ਸੁੱਕਣਾ, ਪਾਣੀ ਬਹੁਤ ਗਿੱਲਾ ਲੱਗਦਾ ਸੀ ਇੱਥੋਂ, ਪਰ ਹੁਣ ਸੁੱਕ ਗਿਆ ਸਾਰਾ।
ਮੋਟਰ ਚਲਾ ਦੇ। ਹਾਂ, ਐ ਕਰੋ ਜਾਂ
ਕਿਚਨ ਦੇ ਵਿੱਚ ਵੀ ਗਿੱਲਾ ਲੱਗਦਾ ਸੀ ਸਾਰਾ, ਪਰ ਠੀਕ ਏ। ਆ ਗਈ ਲਾਈਟ?
ਹਾਂ, ਲਾਈਟ ਆ ਗਈ।
ਘਰ ਕੀ ਤਾਰ ਹਿੱਲੀ ਸੀ? ਹਾਂ, ਅੱਛਾ ਚਲ ਸ਼ੁਕਰ ਆ ਤੇ ਗਈ ਏ।
ਨਹੀਂ, ਘਰ ਵੀ ਹੋਣੀ ਆਈ। ਜੱਗੀਆਂ ਲਾਈਟਾਂ ਤੇ।
ਜਗ ਗਈਆਂ ਲਾਈਟਾਂ।
ਲਾਓ ਲਾਓ। ਆ ਇੱਧਰ ਸਾਡੇ ਵੱਡੇ ਵੱਡੇ ਮਹਾਰਥੀ ਆਏ ਹੋਏ ਨੇ। ਅਸੀਂ ਥੋੜਾ ਜਿਹਾ ਸੈਸ਼ਨ ਕਰ ਲਈਏ ਆਪਣਾ ਵਲੌਗਿੰਗ ਦਾ, ਫਿਰ ਅਸੀਂ ਵੀ ਪੜ੍ਹਦੇ ਹਾਂ।
ਫਿਰ ਅਸੀਂ
ਫਿਰ ਅਸੀਂ ਕੈਂਪ ਲਾਵਾਂਗੇ ਐਨ ਐਸ ਐਸ ਦਾ।
ਹਾਂ
ਨਹੀਂ ਪੁੱਤਰ, ਅੰਦਰ ਕਰਦੇ ਆ ਨਾ ਪਹਿਲਾਂ, ਬਾਹਰੋਂ ਤੇ ਫਿਰ ਬਾਅਦ ਚ ਹੀ ਕਰਾਂਗੇ।
ਹਾਂ, ਅੰਦਰੋਂ ਕਰਕੇ
ਅੰਦਰੋਂ ਕਰ ਲਈਏ। ਝਾੜੂ ਮੈਂ ਕਹਿੰਦੀ ਦੂਜਾ ਲੈ ਆਉਂਦੇ ਘਰੋਂ ਆਪਾਂ।
ਝਾੜੂ ਉਹ ਠੀਕ ਰਹਿਣਾ ਸੀ, ਉਹਦਾ ਬਰੀਕ ਨਿਕਲ ਜਾਣਾ ਸੀ ਨਾ।
ਹਾਂ, ਇਹ ਇਹ ਮਾਂਜੇ ਨਾਲ ਨਹੀਂ ਗੱਲ ਬੰਨੀ।
ਜੱਜ ਨੂੰ ਭੇਜਣੀ ਆ, ਜੱਜ ਨੂੰ ਇਹ ਤੇ ਬਾਹਰੋਂ ਲਾ
ਕਵਾਂ ਜੱਜ ਨੂੰ?
ਬਾਹਰ ਰੱਖ ਦਿੰਨੀ ਆ ਸਮਾਨ ਹਨਾ।
ਲੈਂਦੇ ਆ।
ਹਾਂ, ਇਹ ਬਾਹਰ ਰੱਖ ਦੋ,
ਇਹ ਆ ਵੇਖੋ ਕਿਚਨ ਦੀ ਇੱਧਰ।
ਕੱਟ ਦੋ। ਪਹਿਲਾਂ ਨਾ ਆਪਾਂ ਸੁੱਚਾ ਹੈ ਭਾਬੀ, ਸੁੱਚਾ ਪਹਿਲਾਂ ਆਪਾਂ ਉੱਥੇ ਲਾਈਏ ਜਿੱਥੇ ਆਪਾਂ ਪਾਠ ਰਖਾਣਾ ਹੈ।
ਹਾਂ, ਨਹੀਂ, ਆ ਵੇਖੋ ਹੈਗਾ ਕਿੰਨਾ।
ਅੱਛਾ ਹੈਗਾ, ਠੀਕ ਹੈ।
ਹਾਂ, ਤਾਂ ਹੀ ਆਈ ਵੀ ਚੀਜ਼ ਕੀਤਾ ਹੈ।
ਓਏ ਖੜ ਜਾ, ਤੂੰ ਮੇਰਾ ਹੀ ਝਾੜਾ ਕਰੀ ਜਾਂਦਾ। ਉੱਠ ਜਾ, ਆਵੇ ਗੰਦੇ, ਖੜ ਜਾ ਤੂੰ, ਗੰਦਾ ਗੰਦਾ ਬੱਚਾ, ਗੰਦਾ ਬੱਚਾ। ਸ਼ੱਗਾ ਮੇਰੀ ਗੱਲ ਸੁਣੋ, ਗੱਲ ਸੁਣੋ, ਜੱਜ ਤਾਊ ਨੂੰ ਕਹੋ ਜਾ ਕੇ ਤੂੰ ਘਰੋਂ ਝਾੜੂ ਲਿਆ ਦੋਗੇ। ਆ ਮਾਂਜੇ ਨਾਲ ਗੱਲ ਨਹੀਂ ਬੰਨੀ। ਜਾ ਮੇਰਾ ਪੁੱਤਰ। ਹੁਣ ਅਸੀਂ ਮਾਂਜੇ ਲੈ ਕੇ ਆਏ ਸੀ ਤੇ ਮਾਂਜਿਆਂ ਨਾਲ ਗੱਲ ਨਹੀਂ ਬਣ ਰਹੀ, ਕਿਉਂਕਿ ਜਗ੍ਹਾ ਉਹਨਾਂ ਮਤਲਬ ਬਰੀਕੀ 'ਚ ਕੂੜਾ ਨਹੀਂ ਨਿਕਲਦਾ। ਹਾਲੇ ਕੱਲ੍ਹ ਧੋਤਾ ਹੈ, ਰਾਤ ਪੋਚਾ ਲੱਗਿਆ, ਫਿਰ ਵੀ ਐਂ ਕਿਰਚ ਕਿਰਚ ਜਿਹੀ ਹੁੰਦੀ ਪਈ ਹੈ, ਜਿਵੇਂ ਮਿੱਟੀ ਬਹੁਤ ਜ਼ਿਆਦਾ ਹੈ। ਉਹ ਝਾੜੂ ਨਾਲ ਹੀ ਨਿਕਲੇਗੀ, ਫਿਰ ਸਹੀ ਮਾਇਨੇ 'ਚ ਪੋਚਾ ਲੱਗੇਗਾ।
ਤੇ ਮੈਂ ਤੇ ਦੀਦੀ ਆਏ ਲੈ ਅੱਧੀ ਰਾਤ ਨੂੰ ਅਸੀਂ ਆਏ ਹੈ।
ਮੈਂ ਕਿਹਾ ਹਾਲੇ ਧੁੱਪਿਆ ਲੱਗਦਾ ਨਹੀਂ ਹੈ ਭਾਬੀ, ਮੈਂ ਕਿਹਾ ਲੱਗਦਾ ਨਹੀਂ ਧੁੱਪਿਆ, ਵੇਖਿਓ ਕਿਵੇਂ ਫਿਰ ਕਿਰਚ ਕਿਰਚ ਜਿਹੀ ਹੋਣ ਲੱਗ ਗਈ ਹੈ ਨਾ।
ਬੜੀ ਹੋਈ ਪਈ ਹੈ ਤੇ ਹਾਂ, ਇਹ ਵੀ ਝਾੜੂ ਨਾਲ ਹੀ ਹੋਈ ਹੈ ਝਾੜੂ।
ਝਾੜੂ ਉਹ ਬਰੀਕੀ ਨਾਲ ਤੇ ਝਾੜੂ ਨਾਲ ਹੀ ਨਿਕਲੇਗਾ, ਮਾਂਜੇ ਨੇ ਕੁਛ ਨਹੀਂ ਕਰਨਾ।
ਇਹ
ਪੋਚੇ ਦੇ ਦੋ ਤਿੰਨ ਚਾਰ ਬਣਾ ਲਓ ਹਨਾ।
ਹਾਂ, ਇਹ ਬਣਾਉਣੀ ਆ।
ਹਾਂ
ਆ ਨਾ ਪਰਦੇ ਦੀ ਫੜਿਓ ਇੱਧਰੋਂ ਨੂੰ ਬਾਹਰ ਰੱਖੀਏ।
ਚਲੋ ਜੀ, ਅਸੀਂ ਫਾਲਤੂ ਸਮਾਨ ਕੱਢਦੇ ਹੋਏ ਬਾਹਰ ਨੂੰ। ਇੱਥੇ ਮੈਂ ਜੁੱਤੀ ਨਹੀਂ ਪਾਈ, ਇੱਥੋਂ ਹੀ ਰੱਖਦਾ ਬਸ। ਆਹ ਕੂਲਰ ਵੀ ਵਿਚਾਰਾ ਸਾਡਾ ਕੰਮ ਦਈ ਜਾਂਦਾ ਪੁਰਾਣਾ।
ਇਹ ਵੀ ਵਿਚਾਰਾ ਸਾਡੇ ਨਾਲ।
ਉਹੀ ਕਿੰਨੀ ਵੀ ਕੋਈ ਚੀਜ਼ ਵੇਸਟ ਨਹੀਂ ਹੁੰਦੀ ਵੈਸੇ, ਆਪਾਂ ਸੁੱਟ ਦਈਏ ਤੇ ਸੁੱਟ ਦਈਏ।
ਹਾਂ, ਇਹਨੂੰ ਜੋ ਹਾਂ,
ਇੰਨਾ ਪੁਰਾਣਾ ਕੂਲਰ ਏ ਤੇ ਹਾਲੇ ਤੱਕ ਸਾਥ ਦੇਈ ਗਿਆ।
ਇਹਨੂੰ ਵਿਚਾਰੇ ਨੂੰ ਕਬਾੜ 'ਚ ਸੁੱਟ ਸੁੱਟ ਕੇ ਤੇ ਫੇਰ ਇਹ ਦੁਬਾਰਾ ਤੋਂ ਜਿੰਦਾ ਹੋ ਜਾਂਦਾ ਹੈ।
ਹਾਂ, ਇਹ ਕੋਠੀ ਦੇ ਵਿੱਚ ਜਦੋਂ ਪਹਿਲਾਂ ਨੀਚੇ ਪਿਆ ਹੁੰਦਾ ਸੀ, ਫਿਰ ਉੱਪਰ ਬਣ ਗਿਆ, ਉੱਪਰ ਪਿਆ ਸੀ ਕਬਾੜ 'ਚ।
ਹਾਂ, ਸਾਰੀ ਗਰਮੀਆਂ ਦੀਦੀ ਚੌਂਕੇ 'ਚ ਪਿਆ ਰਿਹਾ ਮੀਂਹ ਕਣੀ ਚ, ਫਿਰ ਵਿਚਾਰਾ।
ਹਾਂ, ਤੱਕੜੇ ਸਾਡੇ ਵਰਗਾ ਵੀ ਢੀਠ ਜਿਹਾ ਤੇ ਚੱਲੀ ਜਾਂਦਾ ਹਾਲੇ ਵੀ ਕੰਮ ਇਹਦਾ ਵਿਚਾਰੇ ਦਾ।
ਹਾਂ, ਕੁਛ ਚੀਜ਼ਾਂ ਬੜੀਆਂ ਵਧੀਆ ਨਿਕਲਦੀਆਂ ਪਹਿਲੀਆਂ।
ਹਾਂ, ਪਹਿਲੀਆਂ ਚੀਜ਼ਾਂ ਹੁੰਦੀਆਂ ਵੀ ਵਧੀਆ ਸੀ, ਅੱਜ ਕੱਲ੍ਹ ਦੀਆਂ ਤੇ ਸ਼ਾਨਾ ਬੰਨਾ ਨੇ।
ਹਾਂ, ਅੱਜ ਕੱਲ ਦੇ ਅੱਜ ਕੱਲ ਦੇ ਅੰਦਰ ਰੱਖਣ ਵਾਲੀਆਂ ਨੇ ਬਸ।
ਹਾਂ, ਉਹੀ ਸ਼ਾਨਾ ਬੰਨਾ ਚੀਜ਼ਾਂ ਨੇ।
ਹਾਂ, ਆਹ ਦੋ ਪੋਚੇ ਬਣ ਗਏ, ਇੱਕ ਇਹ ਬਣਾਉਣੀ ਇਹ ਚੁੱਕ ਹਾਂ।
ਆਹ ਪਰਦੇ ਵੀ ਆਪਾਂ ਲਾਈਏ, ਇਹਨਾਂ ਨੇ ਉਹ ਹੋ ਜਾਣਾ। ਆਹ ਪਰਦਿਆਂ ਦੀਆਂ ਮੈਂ ਗੰਢਾਂ ਖੋਲ ਕੇ,
ਹਾਂ, ਇਹਨਾਂ ਨੂੰ ਕਰਦੇ ਆ ਬਾਅਦ ਚ।
ਹੁਣ ਤੇ ਪਾਣੀ ਹੈ ਨਹੀਂ, ਉਦੋਂ ਪਾਣੀ ਕਰਕੇ ਬੰਨੀਆਂ ਸੀ।
ਵੀ ਉੱਥੇ ਰੱਖ ਦਈਏ।
ਹਾਂ, ਇਹ ਰੱਖ ਕੀ ਪਤਾ ਹੁਣ ਕੀ ਹੈ, ਕਿਹੜੇ ਕੰਮ ਦਾ ਤੇ ਕਿਹੜਾ ਨਹੀਂ।
ਇਹ ਸਮਾਨ ਜਿਹੜਾ ਕਿੱਲ ਕੁੱਲ ਜੇ ਬਚੇ ਹਨ।
ਹਾਲੇ ਸਮਾਨ ਫਿਲਹਾਲ ਡਰੈਸਿੰਗ ਰੂਮ 'ਚ ਰੱਖਣਾ ਹੈ।
ਉਧਰਲੀ ਹੋ ਗਈ ਸੈੱਟ ਕਬੜ?
ਹਾਂ, ਅੱਜ ਦੇਖੋ,
ਵਾਓ, ਵੀਰ ਜੀ ਨੇ ਤੇ ਰੌਣਕਾਂ ਹੀ ਲਾ ਛੱਡੀਆਂ ਨੇ।
ਅਸੀਂ ਕੋਈ ਚੀਜ਼ ਵੇਸਟ ਨਹੀਂ ਜਾਣ ਦਿੰਦੇ, ਹਰੇਕ ਚੀਜ਼।
ਵਾਓ ਵਾਓ, ਆ ਵੇਖ ਲਓ ਨਾ ਕਿੰਨੀ ਸੋਹਣੀ ਫਿੱਟ ਆ ਗਈ ਏ।
ਇਹ ਦੀਦੀ ਪੱਲੇ ਪੱਲੇ ਲਿਆਂਦੇ ਨੇ।
ਨਹੀਂ, ਬਹੁਤ ਸੋਹਣੇ ਲੱਗਦੇ ਪਏ ਨੇ।
ਹਾਂ,
ਓਏ ਵੀ ਵੀਰ ਜੀ ਨੇ ਤੇ ਸਾਡੇ ਰੌਣਕਾਂ ਹੀ ਲਾ ਛੱਡੀਆਂ ਨੇ, ਏਡੀਆਂ ਸੋਹਣੀਆਂ ਅਲਮਾਰੀਆਂ ਵੇਖ ਲੈਣਾ।
ਸਹੀ ਗੱਲ ਹੈ। ਹਾਂ, ਹੋਰ।
ਦਿਮਾਗ ਹੋਣਾ ਚਾਹੀਦਾ ਬੰਦੇ ਦਾ, ਜੋ ਮਰਜ਼ੀ ਕਰਾ ਲੇ।
ਹਾਂ, ਉਹ ਵੇਖੋ ਉੱਤੇ ਉਹ ਲਾਇਆ ਸਰਦੀਆਂ 'ਚ ਪਾਰਟੀ ਵੀਅਰ, ਲਹਿੰਗੇ ਟੰਗ ਲਓ, ਬਲੇਜ਼ਰ ਟੰਗ ਲਓ।
ਵਾਓ, ਹੈ ਭਾਬੀ, ਉਹਦੇ ਨਾਲ ਲਾਇਆ ਕਰੋ ਡਾਂਗਾਂ ਦੇ ਨਾਲ, ਉਹ ਜਿਵੇਂ ਉਹ ਨਾ ਇੱਕ ਉਹ ਉੱਤੇ ਮੁੜੀ ਜੀ ਹੁੰਦੀ ਤਾਰ ਜੀ, ਹਾਂ, ਜਿਵੇਂ ਦੁਕਾਨਾਂ 'ਚ ਲਾਉਂਦੇ ਨੇ।
ਹਾਂ ਹਾਂ, ਹੁੰਦੇ ਕਿੱਲੀ ਨਾਲ। ਹਾਂ ਹਾਂ,
ਵਾਓ, ਇਹਦੇ ਉੱਤੇ ਕੋਈ ਉਹ ਕਰਕੇ ਨਾ ਇੱਕ ਹੋਰ ਰੋਡ ਲਵਾ ਕੇ ਕਰਟਨ ਲਾ ਦਿਓ, ਇਕੱਠਾ ਹੀ ਲੱਗ ਜੇ ਜਿਹੜਾ ਲੰਬਾ ਹੀ, ਹਨਾ।
ਕਰਟਨ ਲਾ ਦਾਂਗੇ। ਹਾਂ, ਕਰਟਨ ਲਾ ਦਾਂਗੇ। ਹਾਂ, ਲੰਬਾ ਉੱਤੋਂ ਲੈ ਕੇ ਸਾਰਾ ਉਹ ਲਾਵਾਂਗੇ।
ਹਾਂ, ਆਹ ਤੇ ਬੜੇ ਜਿੰਨੇ ਮਰਜ਼ੀ, ਤੁਹਾਨੂੰ ਜਿੰਨੀ ਟੈਨਸ਼ਨ ਸੀ ਕੱਪੜਿਆਂ ਦੀ, ਇਹ ਇਹਦੇ ਘਰ ਨਾਲੋਂ ਵੀ ਵੱਧ ਹੋ ਗਿਆ ਸਮਾਨ।
ਲੈ, ਬੜੀ ਟੈਨਸ਼ਨ ਸੀ ਵੀ ਕੱਪੜੇ ਕਿਵੇਂ ਰੱਖਾਂਗੇ। ਹੋਰ ਬੜਾ ਹੋ ਜਾਂਦਾ।
ਬਹੁਤ ਸੋਹਣੀ ਬਣ ਗਈ ਹੈ।
ਇਹ ਖੁੱਲੀ ਡੁੱਲੀ ਬਣ ਗਈ। ਫਿਰ ਬੱਚਿਆਂ ਕਰਕੇ ਥੋੜੀ ਵੱਡੀ ਬਣਵਾ ਲਈ ਸੀ, ਬੱਚਿਆਂ ਕਰਕੇ ਥੋੜੀ ਵੱਡੀ ਬਣਾ ਲਈ ਸੀ ਇਹ ਵਾਲੀ ਵੀ ਚੱਲ ਬੱਚਿਆਂ ਕੰਧ ਚ ਆ ਗਈ ਸਾਰੀ।
ਹੈਂ? ਹਾਂ ਹਾਂ, ਨਹੀਂ ਨਾਲੇ ਪੂਰੀ ਕੰਧ ਚ ਆ ਗਈ, ਕਿੱਡੀ ਸੋਹਣੀ ਲੱਗਦੀ ਹੈ।
ਹੋਰ ਹਾਂ, ਆਹ ਸੈਕਸ਼ਨ ਸਾਰੇ ਵੱਡੇ ਘਰ
ਇਹ ਤੇ ਜਿੰਨਾ ਚਿਰ ਮਰਜ਼ੀ ਸਰ ਸਕਦਾ ਬਥੇਰੇ ਸਾਲ। ਇਹ ਹੌਲੀ ਹੌਲੀ ਬਾਅਦ ਚ ਅੱਗੇ ਭਾਵੇਂ ਪੱਲੇ ਲਵਾ ਲਿਓ।
ਪੱਲੇ। ਹਾਂ, ਇਹ ਜੇ ਲੱਗ ਗਿਆ ਹੌਲੀ ਹੌਲੀ ਕਰਕੇ ਸਾਰਾ ਕੁਝ ਕਰ ਦੇਣਾ।
ਹਾਂ
ਫਿਰ ਪਤਾ ਜਦੋਂ ਰਹਿਣ ਲੱਗ ਜੀ ਫਿਰ ਹੁੰਦਾ ਹਾਏ ਡਸਟ ਪੈਂਦੀ ਏ, ਆਹ ਹੁੰਦਾ।
ਹਾਂ, ਨਹੀਂ ਜੇ ਆਪਾਂ ਉਦੋਂ ਵੀ ਆਪਾਂ ਕਹਿੰਦੇ ਸਾਂ ਵੀ ਕੱਲੀ ਆਹੀ ਲਵਾਵਾਂਗੇ ਪਾਈਪ, ਉਹ ਵੀ ਫਿਰ ਕੰਮ ਔਖਾ ਜਿਹਾ ਸੀ।
ਹਾਂ, ਪਾਈਪ ਆ ਉਹ ਵੀ ਜਿਹੜੇ ਰੱਖਣ ਵਾਲੇ ਨੇ, ਉਹ ਹਰੇਕ ਕੱਪੜਾ ਪਾਈਪ ਤੇ ਵੀ ਟੰਗਿਆ ਜਾਂਦਾ।
ਹਾਂ, ਨਹੀਂ ਟੰਗਿਆ ਜਾਂਦਾ, ਸਹੀ ਗੱਲ ਏ।
ਹਾਂ, ਇਹ ਹੁਣ ਬਾਅਦ ਚ ਅੱਛੀ ਲੱਗੀ ਪਰਦੇ ਅੱਛੀ।
ਆਹ ਤੇ ਬੜਾ ਵਧੀਆ ਕੰਮ ਹੋ ਗਿਆ, ਬਹੁਤ ਅੱਛੀ।
ਹਾਂਜੀ, ਬਹੁਤ ਸੋਹਣੇ ਦੀਦੀ।
ਪਰਦੇ ਬਸ ਆ ਇੱਕ ਹੀ ਥੋੜੀ ਜਿਹੀ ਰਹਿ ਗਈ ਏ, ਇਹਦਾ ਡਰਾਬੈਕ
ਬਸ ਆਈ ਰਹਿ।
ਪਾਈਪ ਦਾ ਨਾ ਪੱਕ ਨਹੀਂ ਸੀ।
ਪਾਈਪ ਜੱਚਦੇ ਨਹੀਂ ਪਏ ਨਾ ਉੱਤੋਂ, ਦੱਬ ਦੱਬੇ ਜੇ ਗਏ ਨੇ ਵੇ।
ਹਾਂ, ਗ੍ਰੇਸ ਉੱਤੋਂ ਹੋਣੀ ਇਹਨਾਂ ਦੀ। ਇਹ ਅਸੀਂ ਸੋਚਿਆ, ਮੈਂ ਇਹਨਾਂ ਨੂੰ ਕਿਹਾ, ਮੈਂ ਕਹਿੰਦੇ ਨੇ ਸੱਤ ਫੁੱਟੇ ਪਰਦੇ ਲੈ ਆਵਾਂਗੇ ਆਪਾਂ, ਤੇ ਮੈਂ ਚਲ ਸੱਤ ਫੁੱਟੇ ਤੇ ਫਿਰ ਮੈਂ ਇਹਦੇ ਵਿੱਚ ਵਿੱਚ ਹੀ ਆ ਜਾਣਗੇ, ਸ਼ੈਲਫ ਬਣੀ ਵੀ ਇਹਦੇ ਵਿੱਚੋਂ ਅੰਦਰ ਵੀ ਰੱਖੇ ਜਾਣਗੇ, ਐ ਹੋ ਜਾਣਗੇ।
ਹਾਂ ਹਾਂ ਹੂੰ, ਨਹੀਂ ਉਹ ਇੰਨੇ ਵਿੱਚ ਨਹੀਂ ਰੱਖੇ ਜਾਂਦੇ
ਜੇ ਅੰਦਰ ਹਾਂ ਹੋਣ ਫਿਰ ਤੇ ਚੱਲ ਭਾਵੇਂ ਠੀਕ ਲੱਗਣ, ਪਰ ਉੱਤੋਂ ਨਹੀਂ ਗ੍ਰੇਸ ਆ ਰਹੀ ਇਹਨਾਂ ਨੂੰ।
ਉੱਤੋਂ ਹਾਂ, ਉਹਦੇ ਕਰਕੇ ਹੁਣ ਅਸੀਂ ਸਾਫ ਲਾ
ਉੱਪਰੋਂ ਤੇ ਬਿਲਕੁਲ ਹੀ ਐ ਦੱਬੇ ਜੇ ਗਏ ਨੇ ਬਸ।
ਹਾਂ
ਇਹ ਨਾਲੇ ਨਾ ਜਿਹੜੇ ਥੱਲੇ ਲੱਗਦੇ ਨੇ, ਬਸ ਥੋੜਾ ਥੋੜਾ ਹੀ ਬਚੇਗਾ ਥਾਂ।
ਹਾਂ ਹਾਂ, ਨਹੀਂ ਪੈ ਜਾਏਗਾ।
ਕਿੰਨਾ ਕੁ ਫਰਕ, ਤਿੰਨ ਚਾਰ ਇੰਚ ਦਾ, ਚਾਰ ਇੰਚ ਦਾ ਫਰਕ ਪਏਗਾ। ਨੂੰ ਮੈਂ ਕਿਹਾ ਸੀ ਵੀ ਉਹ ਲਿਆ ਦੇ। ਚ ਆ ਗਿਆ ਝਾੜੂ, ਲੈ ਮੈਂ ਝਾੜੂ ਮੈਂ ਲਾਵਾਂ ਪੁੱਤਰ। ਤੁਸੀਂ ਪੁੱਤਰ ਮਾਂਜਾ ਲਾਓ, ਲੈ ਮੈਨੂੰ ਦੋ ਨਾ ਸੋਹਣੇ।
ਇੱਕ ਹੋਰ ਆ ਰਿਹਾ, ਮੈਂ ਤਾਂ ਆਪੇ ਚੱਕ ਲਊ।
ਮਲਾਪ ਵੀ ਆ ਗਿਆ।
ਮੈਂ ਤਾਂ ਆਉ।
ਅੱਛਾ, ਆ ਮਾੜਾ ਆ ਚੁੱਕ ਪਏ ਮੇਰਾ ਪੁੱਤਰ, ਆ ਜਿਹੜੇ ਧਾਗੇ ਤੁੱਗੇ ਨੇ ਲਿਫਾਫੇ, ਆ ਸਮਾਨ ਚੱਕੋ। ਲਿਆ ਪੁੱਤਰ ਲਿਆ, ਲੈ ਮੈਂ ਸਾਫ ਲਾਈਏ। ਲਿਆ ਮੇਰੇ ਸੋਹਣੇ, ਮੈਨੂੰ ਦੋ, ਲੈ ਮੈਂ ਲਾਵਾਂ। ਨਹੀਂ ਟਿੰਡੀਓ ਮਿੰਡੀਓ ਪੁੱਤਰ ਲਿਆਓ, ਲੈ ਲਾਈਏ ਅਸੀਂ ਮੇਰਾ ਪੁੱਤਰ। ਜਿਹੜਾ ਕੰਮ ਕਰਾਉਣਾ, ਵਿਚਾਰੀ ਐਡੀ ਸਿਆਣੀ ਸਾਡੀ ਕੁੜੀ ਏ। ਪਹਿਲਾਂ ਕਹਿੰਦੀ ਮੈਂ ਝਾੜੂ ਲਾਨੀ, ਹੁਣ ਕਹਿੰਦੀ ਮੈਂ ਪੋਚਾ ਲਾਨੀ ਆ। ਲੈ ਮੈਂ ਝਾੜੂ ਮੈਂ ਲਾਨੀ ਆ,
ਤੂੰ ਐ ਕਰ, ਤੂੰ ਐ ਕਰ, ਖੜ ਜਾ।
ਉਹ ਮੈਂ ਪੋਚੇ ਮੈਂ ਲਾਉਂਗਾ।
ਪੋਚਾ ਮੈਂ ਲਾਂਦਾ। ਚਲੋ
ਇੱਥੇ ਮੈਂ ਚੰਗੀ ਤਰ੍ਹਾਂ ਝਾੜੂ ਲਾ ਲਾਂ, ਕਿਉਂਕਿ ਇਸ ਇਹ ਡਰਾਇੰਗ ਰੂਮ, ਇੱਥੇ ਪਾਠ ਰੱਖਿਆ ਜਾਣਾ ਹੈ ਤੇ ਹਾਲੇ ਰਾਤ ਇੰਨੀ ਸਫਾਈ ਕੀਤੀ ਸੀ, ਫਿਰ ਵੀ ਕਿਰਕਾਈ ਜਾਂਦੀ, ਕਿਉਂਕਿ ਬਾਹਰੋਂ ਖੁੱਲ੍ਹਾ ਹੈ ਨਾ, ਉਹ ਸਾਰੀ ਰੇਤ ਅੰਦਰ ਆਈ ਜਾਂਦੀ ਹੈ।
ਆਜੋ ਸ਼ਗਨ।
ਕਿਚਨ ਨਹੀਂ, ਸੀੜੀਆਂ ਤੇ ਲਾ ਰਹੇ ਹੋ? ਸੀੜੀਆਂ ਤੇ ਲਾ ਰਹੀ ਹੈ ਕਹਿੰਦੀ, ਪਹਿਲਾਂ ਆਹ ਤੇ ਫਿਨਿਸ਼ ਕਰ ਲਈਏ। ਨਹੀਂ ਉਂਝ ਇੰਨਾ ਨਹੀਂ, ਉਂਝ ਸਾਫ਼ ਹੀ ਹੈ ਇੰਨਾ ਗੰਦ।
ਹਾਂ, ਬਾਲਟੀ ਲਿਆਵਾਂ?
ਹਾਂ, ਬਾਲਟੀ ਲੈ ਆਓ ਤੁਸੀਂ, ਮੈਂ ਕੱਢ ਰਹੀ ਹਾਂ।
ਮੈਂ ਬਾਲਟੀ ਤੁਸੀਂ ਬਾਲਟੀ ਚੁੱਕ ਕੇ ਇੱਥੇ ਪਾਣੀ ਦਾ ਮਾਰ ਦੋ, ਅੱਜ ਤਾਂ ਕੀ ਹੈ?
ਹਾਂਜੀ, ਇਹ ਮਾਰ ਦੇ ਸਾਡਾ ਆ ਮੋਟਾ ਮੋਟਾ ਇੱਥੋਂ ਨਿਕਲ ਜੇ ਨਾ। ਆ ਪੁੱਤਰ, ਤੀਲੇ ਇਕੱਠੇ ਕਰ ਇੱਥੋਂ, ਇੱਥੋਂ ਹੋ ਗਿਆ ਡਨ। ਪਾਣੀ ਮਾਰਦਾ ਅੱਗੇ ਪਹਿਲਾਂ।
ਮਾਰ ਦੋ।
ਸੁਮਨ ਭੂਆ ਛਮਕ ਛੱਲੋ ਵਾਂਗੂ ਤੁਰਦੇ ਪਏ ਨੇ।
ਮੈਂ ਆਪਣੀ ਨਾਰਮਲ ਚਾਲ ਤੁਰ ਰਹੀ ਹਾਂ। ਓਕੇ, ਇੱਕ ਵਾਈਪਰ ਹੋਰ ਚਾਹੀਦਾ ਨਾਲ ਲੱਗ ਕੇ ਨਾ ਅੱਠ ਅੱਠ।
ਮਾਰ
ਪਾਪਾ ਨੂੰ ਬੋਲਿਆ।
ਪਾਪਾ ਤੇਰੇ ਗਏ ਨੇ? ਮੈਂ ਫੋਨ ਕੀਤਾ।
ਹਾਂ।
ਜਾ ਕੁੜੀਏ ਕੁੜੀਏ ਕੁੜੀਏ, ਇੱਕ ਤੇ ਨਾ ਖੜਦੇ ਨਹੀਂ ਜਵਾਕ ਉਹ ਤੇ ਤੇਰੇ ਹਾਲੇ ਮੈਨੂੰ ਉੱਥੋਂ ਗਾਲਾਂ ਪੈ ਜਾਣੀਆਂ ਨੇ, ਇੰਨਾ ਪਾਣੀ ਹੈ ਉੱਥੇ ਖੜਿਆ।
ਨਾ।
ਤੇ ਤੂੰ ਹੋਲ ਬਣਾ ਦਿੰਦੇ ਪਾਪਾ ਨੇ।
ਹੋਲ ਬਣਾਉਣ ਵਾਲਾ ਉਹ ਖੁ- ਖੁਰਚਣ ਵਾਲਾ ਉੱਤੋਂ ਮਿੱਟੀ ਹੈ ਕਿੰਨੀ ਹੈ ਆ ਨਿਕਲਦੀ ਹੈ ਕਿਤੇ ਬਾਲਟੀਆਂ ਨਾਲ।
ਮਿੱਟੀ ਫਿਰ ਮੀਂਹ ਤਾਂ ਇੰਨਾ ਆਏ ਨੇ ਹੁਣ।
ਸ਼ਗਨ ਵਾਲਾ ਭਰ ਬਾਲਟੀ, ਮੈਂ ਉਹਨੂੰ ਕਰਦੀ ਆ। ਰੁੱਕ, ਛੱਡ ਪੁੱਤਰ, ਤੇਰੇ ਤਾਂ ਕਿੱਥੇ ਹੋਣਾ ਹੈ?
ਫਿਰ ਮੈਂ ਵਾਈਪਰ ਕਰਦਾ।
ਵਾਈਪਰ ਨਾਲ ਕੱਢ, ਚੱਲ ਇੱਕ ਕੰਮ ਕਰੋ ਕੋਈ। ਰਾਤ ਆਪਾਂ ਇੰਨਾ ਪੋਚਾ ਲਾਇਆ ਸੀ ਨਾ, ਇੰਨਾ ਇੰਨਾ ਕੂੜਾ ਨਿਕਲਿਆ ਸਵੇਰੇ ਫੇਰ ਅੰਦਰੋਂ।
ਹਾਂਜੀ, ਜਦੋਂ ਤੁਸੀਂ ਸੁੱਤੇ ਸੀ ਐਨਾ ਇੰਨਾ।
ਆਪਾਂ ਕਿੰਨੀ ਵਾਰੀ ਪੋਚਾ ਲਾ ਕੇ ਗਏ ਸੀ, ਉਹ ਐ ਲੱਗਦਾ ਹੀ ਨਹੀਂ ਸੀ ਸਵੇਰ ਤੱਕ ਵੀ ਪੋਚਾ ਲੱਗਾ ਹੈ।
ਸਵੇਰ ਤੱਕ ਰਹਿੰਦਾ ਹੀ ਨਹੀਂ ਪੋਚਾ।
ਪੁੱਤਰ, ਉੱਥੋਂ ਲਿਆ ਪਾਣੀ ਕੱਢ ਕੇ ਸੋਹਣੇ, ਮੈਂ ਤਾਂ ਮਿੱਟੀ ਕੱਢਣੀ ਆ।
ਬਸ।
ਹਾਂਜੀ ਗਾਇਸ, ਸਾਫ ਸਫਾਈ ਹੋ ਚੁੱਕੀ ਏ ਤੇ ਆ ਮਹਾਰਾਜ ਦਾ ਸਮਾਨ ਵੀ ਆ ਗਿਆ ਤੇ ਆ ਟੇਬਲ ਵੀ ਲੱਗ ਚੁੱਕੇ ਨੇ। ਇਹਨਾਂ ਤੇ ਹੁਣ ਰੱਖਿਆ ਜਾਏਗਾ ਖਾਣ ਪੀਣ ਦਾ ਸਮਾਨ, ਜਿਹਨੂੰ ਵੇਖ ਕੇ ਤੁਹਾਡੇ ਮੂੰਹ ਚੋਂ ਪਾਣੀ ਆਏਗਾ। <laughs> ਵੈਰੀ ਫਨੀ। ਬੁਲਾਇਆ ਕਿਸੇ ਨੂੰ ਨਹੀਂ ਹੈਗਾ, ਸਿਰਫ ਫੈਮਿਲੀ ਮੈਂਬਰ ਹੀ ਆ। ਤੇ ਆ ਕੂਲਰ ਵੀ ਲੱਗ ਚੁੱਕਿਆ, ਗੱਦੇ ਵੀ ਲੱਗ ਚੁੱਕੇ ਨੇ, ਬਾਬਾ ਜੀ ਵੀ ਆ ਗਏ ਨੇ। ਬਾਕੀ ਦਾ ਵਲੌਗ ਤੁਹਾਨੂੰ ਵਿਖਾਵਾਂਗੇ ਨੈਕਸਟ ਪਾਰਟ ਦੇ ਵਿੱਚ। ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ।